ਨਵੇਂ ਸਾਲ ਦੀ ਆਮਦ ਤੇ ਨਗਰ ਨਿਗਮ ਮੁਲਾਜ਼ਮ ਤਾਲਮੇਲ ਦਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਾਲਾਨਾ ਧਾਰਮਿਕ ਤਸਵੀਰ ਵਾਲਾ ਕੈਲੰਡਰ ਮਾਨਯੋਗ ਮੇਅਰ ਸਰਦਾਰ ਜਤਿੰਦਰ ਸਿੰਘ ਭਾਟੀਆ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਬਿਕਰਮਜੀਤ ਸਿੰਘ ਸ਼ੇਰਗਿੱਲ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਮੇਅਰ ਸਾਹਿਬ ਅਤੇ ਕਮਿਸ਼ਨਰ ਸਾਹਿਬ ਨੇ ਜਥੇਬੰਦੀ ਅਤੇ ਸਮੂਹ ਮੁਲਾਜ਼ਮ ਅਤੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਨਗਰ ਨਿਗਮ ਤਾਲਮੇਲ ਦਲ ਵੱਲੋਂ ਜਿਵੇਂ ਹਰ ਸਾਲ ਇਹ ਆਪਣਾ ਕੈਲੰਡਰ ਰਿਲੀਜ਼ ਕਰਦੇ ਨੇ, ਸੋ ਇਸ ਸੇਵਾ ਦਾ ਮੌਕਾ ਮੈਨੂੰ ਦਿੱਤਾ ਗਿਆ ਕੈਲੰਡਰ ਰਿਲੀਜ਼ ਕਰਨ ਦਾ। ਔਰ ਕੱਲ੍ਹ ਜਿਹੜਾ ਪਰਸੋਂ ਨਵਾਂ ਆਉਣ ਆਉਣ ਵਾਲਾ ਸਾਲ ਹੈ ਕੱਲ੍ਹ ਦਾ, ਉਹਦੇ ਲਈ ਮੈਂ ਸਾਰਿਆਂ ਨੂੰ ਜਿਹੜੀਆਂ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਦਿੰਦਾ। ਸਾਰੇ ਸਿਹਤਮੰਦ ਰਹਿਣ, ਖੁਸ਼ਹਾਲ ਰਹਿਣ, ਤੰਦਰੁਸਤ ਰਹਿਣ ਔਰ ਸਾਡਾ ਸ਼ਹਿਰ ਜਿਹੜਾ ਹੈ ਉਹ ਖੂਬਸੂਰਤ ਹੋਏ, ਹੱਸਦਾ ਵਸਦਾ ਰਹੇ। ਔਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ, ਕਿਉਂਕਿ ਸਾਡੀ ਇਹ ਨਗਰ ਨਿਗਮ ਤਾਲਮੇਲ ਦਲ ਜਿਹੜੇ ਬਾਕੀ ਸਾਰੇ ਮੁਲਾਜ਼ਮ ਨੇ, ਉਹਨਾਂ ਦੀ ਮਿਹਨਤ ਦੇ ਸਦਕਾ ਹੀ ਜਿਹੜਾ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿਕਾਸ ਕਰਨ ਵਿੱਚ ਕਾਮਯਾਬ ਹੋ ਰਹੇ ਹਾਂ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਆਉਣ ਵਾਲਾ ਨਵਾਂ ਸਾਲ ਵੀ ਜਿਹੜਾ ਸਾਡੇ ਲਈ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀਆਂ ਲੈ ਕੇ ਆਵੇ, ਖੁਸ਼ਹਾਲੀ ਲੈ ਕੇ ਆਵੇ।
ਸਾਡੀ ਜਿਵੇਂ ਆਮ ਆਦਮੀ ਸਰਕਾਰ ਦਾ ਸੁਪਨਾ ਹੈ ਰੰਗਲੇ ਪੰਜਾਬ ਦਾ, ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਸਾਡਾ ਅੰਮ੍ਰਿਤਸਰ ਸ਼ਹਿਰ ਰੰਗਲਾ ਅੰਮ੍ਰਿਤਸਰ ਸ਼ਹਿਰ ਬਣੇ, ਹਰ ਤਰਫੋਂ ਸਾਫ਼ ਸਫਾਈ ਹੋਏ, ਖੁਸ਼ਹਾਲੀ ਹੋਵੇ, ਤੰਦਰੁਸਤੀ ਹੋਵੇ, ਕਾਰੋਬਾਰਾਂ 'ਚ ਵਾਧੇ ਹੋਣ। ਸੋ ਇਹ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਔਰ ਮੇਰੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਸ਼ੁਭ ਕਾਮਨਾਵਾਂ ਨੇ। ਸੋ ਬਹੁਤ ਬਹੁਤ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ਹਿਰ ਵਾਸੀਆਂ ਨੂੰ ਵੀ ਮੈਂ ਨਾਲ ਹੀ ਕਿਹਾ ਜੀ, ਸਾਡਾ ਸ਼ਹਿਰ ਵਸਦਾ ਰਹੇ, ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ, ਸਾਡੇ ਦੇਸ਼ ਵਾਸੀਆਂ ਨੂੰ, ਸਭ ਨੂੰ ਜਿਹੜੀਆਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਆਉਣ ਵਾਲੇ ਸਾਲ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਕਾਰਪੋਰੇਸ਼ਨ ਦੇ ਕੰਮ ਵੱਧ ਤੋਂ ਵੱਧ ਕਰ ਸਕੀਏ ਔਰ ਸ਼ਹਿਰ ਨੂੰ ਸਾਫ਼ ਸੁਥਰਾ, ਖੁਸ਼ਹਾਲ ਔਰ ਖੂਬਸੂਰਤ ਬਣਾ ਸਕੀਏ। ਇਸ ਮੈਂ ਮਨੋਂ ਇਹ ਜਿਹੜੀ ਹੈ ਮੈਂ ਕਾਮਨਾ ਕਰਦਾ ਔਰ ਇਸ ਕਾਮਨਾ ਦੇ ਨਾਲ ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦਾ ਔਰ ਇਹਨਾਂ ਸਾਰਿਆਂ ਨੂੰ, ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਨਵੇਂ ਸਾਲ ਦੀਆਂ ਮੁਬਾਰਕਬਾਦ ਦਿੰਦਾ।
ਮੈਂ ਬਲਬੀਰ ਸਿੰਘ ਕੰਬੋਜ, ਪ੍ਰਧਾਨ, ਨਗਰ ਨਿਗਮ ਮੁਲਾਜ਼ਮ ਤਾਲਮੇਲ ਦਲ। ਤੇ ਧਰਮ ਹੋਰ ਸਾਕਾ ਦਿਨ ਕੀਆ ਸੀਸ ਦੀਆ ਪਰ ਸਿਰ
ਦੇਖੋ, ਬਹੁਤ ਬਹੁਤ ਵਧਾਈਆਂ। ਪਹਿਲਾਂ ਤਾਂ ਨਵਾਂ ਸਾਲ ਅਹ, ਦੋ ਹਜ਼ਾਰ ਛੱਬੀ ਸਾਰਿਆਂ ਲਈ ਸੱਚੇ ਪਾਤਸ਼ਾਹ ਅਕਾਲ ਪੁਰਖ ਮਿਹਰ ਕਰਨ, ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ, ਸਾਰਿਆਂ ਦੀ ਸਿਹਤ ਅਹ, ਅੱਛੀ ਰਹੇ, ਕਾਮਯਾਬੀ ਭਰਿਆ ਸਾਲ ਰਹੇ, ਇਹੀ ਆਸ ਕਰਦਾ ਸਾਰਿਆਂ ਲਈ। ਤੇ ਸਾਡੇ ਮੇਰੇ ਨਾਲ ਮੇਰੇ ਸਾਥੀ ਜਿਹੜੇ ਰਿਟਾਇਰਡ ਵੀ ਨੇ, ਉਹ ਵੀ ਅਹ, ਸਾਡੇ ਇੰਪਲਾਈਜ਼ ਨੇ। ਅੱਜ ਅਸੀਂ ਦੋ ਹਜ਼ਾਰ ਛੱਬੀ ਦਾ ਕੈਲੰਡਰ ਰਿਲੀਜ਼ ਕੀਤਾ ਇਸੇ ਆਸ ਨਾਲ ਕਿ ਹਰੇਕ ਆਉਂਦੇ ਆਉਣ ਵਾਲੇ ਦਿਨ 'ਚ ਉਹ ਸੱਚੇ ਪਾਤਸ਼ਾਹ ਦੀ ਮਿਹਰ ਰਵੇ, ਉਹਦਾ ਹੱਥ ਰਵੇ ਸਾਡੇ ਤੇ, ਕਿ ਜੋ ਅਸੀਂ ਕਰਦੇ ਆਏ ਹਾਂ ਅੱਛੇ ਸਾਡੇ ਤੋਂ ਚੰਗੇ ਕੰਮ ਅਹ, ਕਰਵਾਉਣ, ਨੇਪਰੇ ਚੜ੍ਹਾਉਣ, ਤੇ ਸ਼ਹਿਰ ਵਾਸੀ ਜਿਹੜੇ ਅੰਮ੍ਰਿਤਸਰ ਅਹ, ਨਗਰੀ ਦੇ ਨਾਗਰਿਕ ਨੇ, ਉਹਨਾਂ ਲਈ ਅਸੀਂ ਅਹ, ਚੰਗੀਆਂ ਸੇਵਾਵਾਂ ਪ੍ਰਦਾਨ ਕਰ ਸਕੀਏ, ਇਹਨਾਂ ਕੁ ਬਲ ਬਖਸ਼ੇ।
ਉਹਨਾਂ ਨੂੰ ਸਮਰਪਿਤ ਵੀਹ ਸੌ ਛੱਬੀ ਦਾ ਆਪਾਂ ਕੈਲੰਡਰ ਜਾਰੀ ਕੀਤਾ ਔਰ ਗੁਰੂਆਂ ਦੇ ਉਪਦੇਸ਼ ਤੋਂ ਚੱਲਦਿਆਂ, ਜਿਸ ਤਰ੍ਹਾਂ ਮੇਅਰ ਸਾਹਿਬ ਨੇ ਦੱਸਿਆ ਕਿ ਸਾਡੀ ਸਰਕਾਰ, ਸਾਡਾ ਕਾਰਪੋਰੇਸ਼ਨ, ਸਾਡੇ ਸਾਡੇ ਸਾਰਾ ਜਿਹੜਾ ਵੀ ਅਮਲਾ ਫੈਲਾ, ਉਹ ਦਿਨ ਰਾਤ ਸ਼ਹਿਰ ਦੀ ਸੇਵਾ ਵਾਸਤੇ ਲੱਗਾ ਹੋਇਆ, ਸ਼ਹਿਰ ਵਾਸੀਆਂ ਦੀ ਸੇਵਾ ਵਾਸਤੇ। ਜਿਸ ਤਰ੍ਹਾਂ ਤੁਸੀਂ ਮੇਅਰ ਸਾਹਿਬ ਤੋਂ ਪੁੱਛਿਆ ਕਿ ਸ਼ਹਿਰ ਵਾਸੀਆਂ ਨੂੰ ਕੀ, ਸ਼ਹਿਰ ਵਾਸੀਆਂ ਨੂੰ ਮੇਅਰ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਸ਼ਹਿਰ ਵਾਸੀਆਂ ਦਾ ਵੀ ਇਹਦੇ 'ਤੇ ਬੜਾ ਸਹਿਯੋਗ ਚਾਹੀਦਾ ਕਿ ਉਹ ਸਾਫ਼ ਸਫਾਈ ਰੱਖਣ, ਜਿਹੜਾ ਕੂੜਾ ਉਹ ਜਿਹੜਾ ਜਿੱਥੇ ਸੁੱਟਣਾ ਚਾਹੀਦਾ ਉੱਥੇ ਸੁੱਟਣ, ਪਾਣੀ ਦੀ ਜਿਹੜੀ ਦੁਰਵਰਤੋਂ ਨਾ ਕਰਨ ਤੇ ਹੋਰ ਵੀ ਜਿੰਨੇ ਜਿੰਨਾ ਵੀ ਸਹਿਯੋਗ ਸ਼ਹਿਰ ਵਾਸੀਆਂ ਦਾ ਚਾਹੀਦਾ, ਉਹਨਾਂ ਨੂੰ ਨਿਭਾਉਣਾ ਚਾਹੀਦਾ। ਬਾਕੀ ਸਾਡੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਸਾਡੇ ਐਡੀਸ਼ਨਲ ਕਮਿਸ਼ਨਰ, ਜੁਆਇੰਟ ਕਮਿਸ਼ਨਰ ਸਾਹਿਬ ਦਿਨ ਰਾਤ ਸ਼ਹਿਰ ਦੀ ਸੇਵਾ ਵਾਸਤੇ ਲੱਗੇ ਆ ਔਰ ਨਵਾਂ ਸਾਲ ਜਿਹੜਾ ਉਹ ਸ਼ਹਿਰ ਵਾਸੀਆਂ ਵਾਸਤੇ ਤੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵਾਸਤੇ ਅ, ਸੁੱਖ ਭਰਿਆ ਜਿਹੜਾ ਆਵੇ ਤੇ ਅ, ਨਸ਼ਿਆਂ ਤੋਂ ਜਿਹੜਾ ਮੁਕਤ ਹੋਵੇ ਸਾਡਾ ਪੰਜਾਬ, ਜਿਹੜਾ ਬੜਾ ਵੱਡਾ ਮੁ- ਮੁੱਦਾ। ਇਸ ਵਾਸਤੇ ਸਰਕਾਰ ਨੇ ਬੜਾ ਇਨੀਸ਼ੀਏਟਿਵ ਲਿਆ ਇਹਦੇ ਤੇ ਤੇ ਜਿਹੜਾ ਹਰ ਇੱਕ ਨੂੰ ਇਲਾਜ ਮਿਲ ਸਕੇ, ਇਹਦੇ ਤੇ ਵੀ ਅ, ਸਾਡੀ ਸਰਕਾਰ ਜਿਹੜੀ ਆ ਉਹ ਮੇਅਰ ਸਾਹਿਬ ਦੇ ਰਹਿਨੁਮਾਈ ਹੇਠ ਇਹਦੇ ਤੇ ਪਹਿਰਾ ਦੇ ਰਹੀ ਆ। ਇੰਨੀਆਂ ਹੀ ਬੇਨਤੀਆਂ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਬਹੁਤ ਬਹੁਤ ਵਧਾਈਆਂ। ਧੰਨਵਾਦ।